Punjab ਦੀ ਮਿਡਲ ਕਲਾਸ ਨਪੀੜੀ ਜਾ ਰਹੀ ਹੈ ਤੇ ਇਸ ਦੀ ਰੂਲਿੰਗ ਐਲੀਟ ਖੜਮਸਤੀਆਂ 'ਚ ਮਸ਼ਗੂਲ ਹੈ। ਮੇਰੇ ਇੱਕ ਨਜ਼ਦੀਕੀ ਰਿਸ਼ਤੇਦਾਰ ਹਨ, ਦੂਜੀ ਪੀੜ੍ਹੀ ਦੇ ਪ੍ਰਵਾਸੀ ਹਨ, ਮਤਲਬ 1960ਵਿਆਂ 'ਚ ਉਹਨਾਂ ਦੇ ਮਾਂ-ਬਾਪ ਇੰਗਲੈਂਡ ਆਏ ਸਨ। ਉਮਰੋਂ ਮੇਰੇ ਤੋਂ ਵੱਡੇ ਹੋਣ ਕਰਕੇ ਮੈਂ ਉਹਨਾਂ ਨੂੰ ਭਾਜੀ ਕਹਿ ਕੇ ਬੁਲਾਉਣਾ ਹਾਂ। ਨਾ ਸਿਰਫ ਪੜ੍ਹੇ ਹੋਏ ਬਲਕਿ ਗੁੜ੍ਹੇ ਹੋਏ ਇਨਸਾਨ ਹਨ। ਦੁਨੀਆ ਭਰ ਦੇ ਵਰਤਾਰਿਆਂ ਨੂੰ ਨੀਝ ਨਾਲ ਤੱਕਦੇ ਹਨ। ਹੁਣੇ ਹਿੰਦੁਸਤਾਨ ਵਿੱਚ ਕਿਸੇ ਵਿਆਹ ਵਿੱਚ ਸ਼ਮੂਲੀਅਤ ਲਈ ਆਏ ਸਨ। ਵਿਆਹ ਉਹਨਾਂ ਦੇ ਚਚੇਰੇ ਭਰਾ ਦੇ ਬੇਟੇ ਦਾ ਸੀ। ਉਸ ਚਚੇਰੇ ਭਰਾ ਕੋਲ ਕੋਈ 50 ਕਿੱਲਿਆਂ ਦੀ ਵਾਹੀ ਸੀ। 40 ਕਿੱਲੇ ਤਾਂ ਘਰ ਦੇ ਹੀ ਸਨ। ਕੁਝ ਸਾਲ ਪਹਿਲਾਂ ਉਸਨੇ ਆਪਣੇ ਦੋਹਾਂ ਬੱਚਿਆਂ ਨੂੰ ਪੜ੍ਹਾਈ ਲਈ ਕੈਨੇਡਾ ਭੇਜ ਦਿੱਤਾ ਤੇ ਫਿਰ ਆਪ ਵੀ ਕੈਨੇਡਾ ਦੀ PR ਲੈ ਲਈ। ਉਹਨਾਂ ਦੇ ਚਾਚੇ ਦਾ ਦੂਜਾ ਪੁੱਤ ਭਰਾ, ਜੋ ਦੋ ਕੁ ਦਹਾਕੇ ਪਹਿਲਾਂ ਕੈਨੇਡਾ ਚਲਾ ਗਿਆ ਸੀ, ਉਸ ਦੇ ਦੋਵੇਂ ਬੱਚੇ ਉੱਥੇ ਦੇ ਹੀ ਜੰਮਪਲ ਹਨ। ਉਸ ਦੀ ਭੈਣ ਦੇ ਦੋਵੇਂ ਬੱਚੇ ਵੀ ਕੈਨੇਡਾ ਵਿੱਚ ਹਨ। ਸੋ ਚਾਰ ਚਚੇਰੇ ਭੈਣ ਭਰਾਵਾਂ ਦੇ ਅੱਠ ਬੱਚਿਆਂ ਵਿੱਚੋਂ ਕੋਈ ਵੀ ਪੰਜਾਬ ਵਿੱਚ ਨਹੀਂ ਹੈ। ਮੈਂ ਉਹਨਾਂ ਕੋਲੋਂ ਉਹਨਾਂ ਦੇ ਪੰਜਾਬ ਦੇ ਟ੍ਰਿਪ ਦਾ ਵਿਸਥਾਰ ਜਾਣਨ ਬੈਠ ਗਿਆ। ਉਹ ਦੱਸਣ ਲੱਗ ਪਏ, ਵਿਆਹ ਬਹੁਤ ਸੋਹਣਾ ਰਿਹਾ। ਇਸੇ ਬਹਾਨੇ ਸਾਰੇ ਪਰਿਵਾਰਾਂ ਨੂੰ ਚਿਰਾਂ ਬਾਅਦ ਮਿਲਣ ਦਾ ਮੌਕਾ ਮਿਲ ਗਿਆ। ਵਕਤ ਥੋੜ੍ਹਾ ਸੀ। ਵਿਆਹ 'ਚ ਇੰਨੇ ਰੁਝੇਵੇਂ ਰਹੇ ਕਿ ਸਿਰਫ ਇੱਕ ਦਿਨ ਸੀ ਜਿੱਥੇ ਕੁਝ ਖਾਸ ਪਰਿਵਾਰਾਂ ਨੂੰ ਮਿਲਣ ਜਾਣਾ ਸੀ। ਉਸ ਦਿਨ ਵਿੱਚ ਮੈਂ ਚਾਰ ਪਰਿਵਾਰ ਭੁਗਤਾਏ। ਉਹ ਜਿਨ੍ਹਾਂ ਪਰਿਵਾਰਾਂ ਦਾ ਜ਼ਿਕਰ ਕਰ ਰਹੇ ਸਨ, ਮੈਂ ਉਹਨਾਂ ਚਾਰਾਂ ਪਰਿਵਾਰਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਹਾਂ। ਉਹਨਾਂ ਫਿਰ ਗੱਲਾਂ ਦੀ ਲੜੀ ਛੋਹ ਲਈ। ਪਹਿਲੀ ਠਾਹਰ ਦਵਿੰਦਰ ਚਾਚਾ ਜੀ ਵੱਲ ਸੀ। ਉਹ ਜਿਸ ਦਵਿੰਦਰ ਚਾਚੇ ਦਾ ਜ਼ਿਕਰ ਕਰ ਰਹੇ ਸਨ, ਉਹਨਾਂ ਦੇ ਤਿੰਨ ਬੱਚਿਆਂ ਵਿੱਚੋਂ ਦੋ ਵਿਦੇਸ਼ ਵਿੱਚ ਹਨ। ਤੀਜੀ ਬੇਟੀ ਇੰਡੀਆ ਵਿੱਚ ਹੈ, ਬਹੁਤ ਸੋਹਣਾ ਕਾਰੋਬਾਰ ਹੈ, ਪਰ ਉਸ ਦੀ ਅਗਾਂਹ ਬੇਟੀ ਫਿਰ ਵਿਦੇਸ਼ ਵਿੱਚ ਪੜ੍ਹ ਰਹੀ ਹੈ। ਭਾਜੀ ਦੀ ਮਿਲਣ ਵਾਲਿਆਂ ਦੀ ਲਿਸਟ ਵਿੱਚ ਅਗਲਾ ਪਰਿਵਾਰ ਡਾਕਟਰ ਸਾਹਿਬ ਦਾ ਸੀ। ਉਹ ਦੋਵੇਂ ਮੀਆਂ ਬੀਵੀ ਡਾਕਟਰ ਹਨ ਤੇ ਉਹਨਾਂ ਦਾ ਇੱਕੋ ਇੱਕ ਬੇਟਾ ਵਿਦੇਸ਼ ਵਿੱਚ ਹੈ। ਅਗਲੀ ਠਾਹਰ ਇੱਕ ਹੋਰ ਸਾਂਝਾ ਪਰਿਵਾਰ ਸੀ, ਜਿਸ ਦੇ ਚਾਰ ਬੱਚਿਆਂ ਵਿੱਚੋਂ ਤਿੰਨ ਵਿਦੇਸ਼ ਵਿੱਚ ਸਨ। ਫਿਰ ਇੱਕ ਪਰਿਵਾਰ ਨੂੰ ਹੋਰ ਮਿਲੇ, ਜਿਸ ਦੇ ਤਿੰਨ ਬੱਚਿਆਂ ਵਿੱਚੋਂ ਦੋ ਵਿਦੇਸ਼ ਵਿੱਚ ਹਨ। ਉਹ ਦੱਸਣ ਲੱਗ ਪਏ ਕਿ ਮੇਰਾ ਤਾਂ ਪਟਿਆਲੇ ਜਾਣ ਦਾ ਵੀ ਪ੍ਰੋਗਰਾਮ ਸੀ ਆਪਣੇ ਮਾਮਾ ਜੀ ਨੂੰ ਮਿਲਣ ਲਈ, ਪਰ ਜਾ ਨਹੀਂ ਸਕਿਆ। ਉਹਨਾਂ ਦੇ ਮਾਮਾ ਜੀ ਦਾ ਬੇਟਾ ਵੀ ਅਮਰੀਕਾ ਵਿੱਚ ਹੈ। ਅਸੀਂ ਪੰਜਾਬ ਦੇ ਆਰਥਿਕ, ਸਮਾਜਿਕ ਹਾਲਾਤਾਂ ਬਾਰੇ ਬਹੁਤ ਗੱਲਾਂ ਕੀਤੀਆਂ। ਮਕਸਦ ਇੱਕ ਐਸੇ ਪ੍ਰਵਾਸੀ ਦਾ ਨੁਕਤਾ ਨਿਗਾਹ ਜਾਣਨਾ ਸੀ, ਇਸ ਲਈ ਕਿ ਇੱਕ ਪਰਦੇਸ 'ਚ ਜੰਮਿਆ ਬੰਦਾ ਆਪਣੇ ਪੁਰਖਿਆਂ ਦੀ ਧਰਤ ਬਾਰੇ ਕੀ ਸੋਚਦਾ ਹੈ। ਇਹ ਗੱਲਾਂ ਕਰਦਿਆਂ ਮੈਂ ਫਟਾਫਟ ਆਪਣੇ ਪੋਟਿਆਂ ਉੱਤੇ ਕੋਈ ਜਮ੍ਹਾਂ ਘਟਾਓ ਕੀਤਾ। ਜਿੰਨੇ ਪਰਿਵਾਰਾਂ ਨੂੰ ਭਾਜੀ ਮਿਲਣ ਗਏ ਸਨ, ਕੁੱਲ ਮਿਲਾ ਕੇ ਉਹਨਾਂ ਦੇ ਪਰਿਵਾਰਾਂ ਵਿੱਚ 20 ਬੱਚੇ ਹਨ। ਇਹਨਾਂ ਵਿੱਚ ਉਹਨਾਂ ਬੱਚਿਆਂ ਦੇ ਜੀਵਨ ਸਾਥੀ ਸ਼ਾਮਲ ਨਹੀਂ ਹਨ ਤੇ ਉਹਨਾਂ 20 ਵਿੱਚੋਂ ਸਿਰਫ ਤਿੰਨ ਬੱਚੇ ਪੰਜਾਬ ਵਿੱਚ ਵਸਦੇ ਹਨ।
اوہناں سارے پریواراں نال میریاں نجی سانجھاں ہن۔ سارے دے سارے پریوار پڑھائی نال بہت نیڑیوں جڑے ہوئے ہن، خوشحال ہن تے مدھ ورگی ہن۔ بے شک ایہہ سیمپل سائز بے حد نجی ہے۔ ریسرچ نال جڑیا کوئی وی شخص تہانوں دس دیوے گا کہ ایہو جیہے سیمپل سائز توں نتیجے کڈھن توں بچنا چاہیدا ہے۔ جے بچ نہیں سکدے تاں گھٹو گھٹ ایہہ تاں ضرور ہی دس دینا چاہیدا ہے کہ ایہہ سیمپل سائز بے حد آسانی نال اکٹھا کیتا گیا ہے تے الار قسم دا ہے۔ پر کی اس ਸੈਂਪਲ ਸਾਈਜ਼ ਨੂੰ ਬਿਲਕੁਲ ਹੀ ਅੱਖੋਂ ਪਰੋਖੇ کیتا جا سکدا ہے؟ میں اپنے پوٹیاں تے کیتی اس ਟੱਟ ਫੱਟ ਜਮ੍ਹਾਂ گھٹاؤ توں بعد بھاجی نوں صرف اینا ہی کہہ سکیا کہ بھاجی، تسیں جنے وی پریواراں نوں ملے ہو، کی ایہہ پریوار تہانوں پنجاب دی دشا تے دشا دے درشن نہیں کرواؤندے؟ بھاجی میری اس گل نال مکمل روپ وچ سہمت سن کہ ایہناں سارے پریواراں وچ، جو کہ ਠੀਕ ਠਾਕ روٹی پانی کھان والے پریوار ہن، وچوں اگلی پیڑھی دی غیر حاضری اوہناں نوں وی رڑکدی ہے۔ اس گل دا ذکر بے حد انگولے روپ وچ ہوندا ہے کہ پنجاب وچ جو آرتھک تے سماجک کھڑوت ہے، اس دا اک بہت وڈا کارن پنجاب دے مدھ ورگ یا مڈل کلاس the Punjab وچوں غیر حاضر ہو جانا ہے۔ 1947 دی ونڈ وچ پنجاب اجڑدا ہے تے اس توں بعد اجڑ کے جدوں ਪੰਜਾਬ ہندوستان دا موہری صوبہ بندا ہے تاں اس دے پچھے وی کجھ کارن سن۔ 1947 دی ونڈ توں بعد جو پنجاب دا مڑ وسیب ہوندا ہے، جس نوں مہندر سنگھ رندھاوا ਰਾਖ ਵਿੱਚੋਂ ਉੱਗਿਆ ਪੰਜਾਬ ਆਖਦਾ ਹੈ، اس دا اک بہت انگولیا پکھ کاشتکاری زمین دی مڑ ونڈ وی سی۔ اس توں پہلاں کہ زمیناں دی پکی الاٹمنٹ کیتی جاندی، اجڑ کے آؤن والیاں ਨੂੰ فوری امداد دے طور اتے ਜ਼ਮੀਨ دی اک کچی ڈھیری تے بلداں دی جوڑی دے دتی گئی، تاں جو لوک گھٹو گھٹ اپنے کھان جوگے دانے تاں پیدا کر ہی لین۔ بے شک ਪੰਜਾਬੀ محنت نال آباد کیتیاں نہری کالونیاں گوا کے آئے سن، پر اوہناں کول محنت کرن دا ਹੁਨਰ ਸੀ۔ ਹਰੀ ਕ੍ਰਾਂਤੀ ਦੀ ਆਮਦ ਨਾਲ ਜਦੋਂ ਬੀਜਾਂ, کھاداں، پانی ਤੇ ਟਰੈਕਟਰਾਂ والی ٹیکنالوجی نے اس محنت تے ਹੁਨਰ ਨਾਲ ਜ਼ਰਬ کھادی، تاں ونڈ دا بھنیا ਪੰਜਾਬ ਦੋ ਦਹਾਕਿਆਂ ਦੇ ਅਰਸੇ ਵਿੱਚ ہی نہ صرف پیراں سر ہو گیا، سگوں سارے ملک نوں ان مہیا کراؤن والا تے آرتھک ਤੌਰ ਤੇ ਮੋਹਰੀ ਸੂਬਾ ਬਣ گیا۔ اس ਹਰੀ ਕ੍ਰਾਂਤੀ ਦੇ ਦੌਰ ਵਿੱਚੋਂ اک ਖੁਸ਼ਹਾਲੀ ਉਪਜਦੀ ਹੈ। ਪੰਜਾਬ ਦੇ ਪਿੰਡ ਸੜਕਾਂ ਰਾਹੀਂ ਸ਼ਹਿਰਾਂ ਨਾਲ ਜਾ ਜੁੜਦੇ ਹਨ। ਸਿੱਖਿਆ ਦਾ ਵਿਸਤਾਰ ਹੁੰਦਾ ਹੈ। ਪਿੰਡਾਂ ਵਿੱਚ ਸਿਹਤ ਸਹੂਲਤਾਂ ਪਹੁੰਚਦੀਆਂ ਹਨ। ਹਰੀ ਕ੍ਰਾਂਤੀ ਤੋਂ ਖੁਸ਼ਹਾਲ ਹੋਏ ਕਿਸਾਨੀ ਘਰਾਂ ਦੇ ਧੀਆਂ ਪੁੱਤ ਨਵੇਂ ਕਿੱਤਿਆਂ ਨਾਲ ਜਾ ਜੁੜਦੇ ਹਨ, ਜਿਨ੍ਹਾਂ ਤੱਕ ਇਸ ਤੋਂ ਪਹਿਲਾਂ ਸਿਰਫ ਤੇ ਸਿਰਫ ਸ਼ਹਿਰਾਂ ਵਿੱਚ ਵਸ ਰਹੀ ਮੱਧ ਵਰਗ ਜਮਾਤ ਦੀ ਹੀ ਰਸਾਈ ਸੀ। ਇਸੇ ਦੌਰ ਵਿੱਚ ਪੰਜਾਬ ਦੇ ਸਰਵਿਸ ਸੈਕਟਰ ਦਾ ਵਿਸਤਾਰ ਹੁੰਦਾ ਹੈ ਤੇ ਇਸ ਦੇ ਨਾਲ ਪੰਜਾਬ ਵਿੱਚ ਇੱਕ ਨਵੀਂ ਮੱਧ ਵਰਗੀ ਜਮਾਤ ਉਭਰਦੀ ਹੈ, ਜਿਸ ਵਿੱਚ ਪੰਜਾਬ ਨੂੰ ਹੋਰ ਅਗਾਂਹ ਲੈ ਕੇ ਜਾਣ ਦੀਆਂ ਪੂਰੀਆਂ ਸੰਭਾਵਨਾਵਾਂ ਮੌਜੂਦ ਹਨ। ਪਰ ਜਿਵੇਂ ਕਿ ਹਰ ਖੁਸ਼ਹਾਲੀ ਦੇ ਦੌਰ ਨਾਲ ਹੁੰਦਾ ਹੈ, ਪੰਜਾਬ ਖੁਸ਼ਹਾਲੀ ਦੇ ਉਸ ਦੌਰ ਨੂੰ ਸਦੀਵੀ ਸਮਝਣ ਦਾ ਭਰਮ ਪਾਲ ਕੇ ਬੈਠ ਗਿਆ।
Punjab 'ਚ خوشحالی دے اس ਦੌਰ ਦੀ ਅਵਧ ਮਸਾਂ ਕੋਈ ਡੇਢ ਕੁ ਦਹਾਕਾ ਹੈ। ਉਸ ਤੋਂ ਬਾਅਦ ਅਗਲਾ ਡੇਢ ਦਹਾਕਾ ਅੱਤਵਾਦ ਦਾ ਦੌਰ ਹੈ ਤੇ ਜਿਸ ਤਰ੍ਹਾਂ ਹਿੰਸਾ ਦੇ ਹਰ ਦੌਰ ਨਾਲ ਹੁੰਦਾ ਹੈ, ਉਸ ਦੌਰ ਵਿੱਚ ਸਭ ਤੋਂ ਪਹਿਲੀ ਬਲੀ ਪੰਜਾਬ ਦੇ ਨਵੇਂ-ਨਵੇਂ ਉਸਰੇ ਸਿੱਖਿਆ ਢਾਂਚੇ ਦੀ ਹੀ ਹੈ। ਇਹ ਦੌਰ ਪੰਜਾਬ ਦੇ ਅਧਿਆਪਕਾਂ ਤੇ ਡਾਕਟਰਾਂ ਵੱਲੋਂ ਪੇਂਡੂ ਖੇਤਰਾਂ ਤੋਂ ਸ਼ਹਿਰੀ ਸਕੂਲਾਂ ਤੇ ਹਸਪਤਾਲਾਂ ਵੱਲ ਨੂੰ ਬਦਲੀਆਂ ਦਾ ਦੌਰ ਵੀ ਹੈ। ਅਗਲਾ ਹੱਲਾ ਪੰਜਾਬ ਦੇ ਪੜ੍ਹੇ ਲਿਖੇ ਪਰਿਵਾਰਾਂ ਦੇ ਪਿੰਡਾਂ ਤੋਂ ਸ਼ਹਿਰੀ ਖੇਤਰਾਂ ਵੱਲ ਵਸੇਬ ਦਾ ਹੈ। ਇਸ ਦੌਰ ਨੇ ਪੰਜਾਬ ਦੇ ਮੱਧ ਵਰਗ ਦੀਆਂ ਭਵਿੱਖ ਦੀਆਂ ਗਿਣਤੀਆਂ ਮਿਣਤੀਆਂ ਨੂੰ ਕਈ ਪੱਖਾਂ ਤੋਂ ਪਰਿਭਾਸ਼ਿਤ ਤੇ ਪ੍ਰਭਾਵਿਤ ਕੀਤਾ। ਇਹਨਾਂ ਪ੍ਰਭਾਵਿਤ ਹੋਣ ਵਾਲਿਆਂ ਵਿੱਚ ਇੱਕ ਵਰਗ ਹੋਰ ਬਹੁਤ ਅਹਿਮ ਹੈ, ਉਹ ਹੈ ਪੰਜਾਬ ਦੇ ਵਪਾਰਕ ਤੇ ਉਦਯੋਗਾਂ ਨਾਲ ਜੁੜੇ ਹੋਏ ਲੋਕਾਂ ਦੀ ਪੰਜਾਬ ਵਿੱਚੋਂ ਹਿਜਰਤ। ਜੇ ਤੁਸੀਂ 1975 ਵਿਚਲਾ ਪੰਜਾਬ ਵੇਖੋ ਤਾਂ ਆਪਣੇ ਸਾਰੇ ਦਵੰਦ ਦੇ ਬਾਵਜੂਦ ਉਸ ਪੰਜਾਬ ਕੋਲ ਟੇਲੈਂਟ ਦੇ ਰੂਪ ਵਿੱਚ ਉੱਭਰਦੀ ਹੋਈ ਮਿਡਲ ਕਲਾਸ ਜਾਂ ਮੱਧ ਵਰਗ ਮੌਜੂਦ ਹੈ, ਜਿਸ ਕੋਲ ਖੇਤੀਬਾੜੀ ਵਿੱਚ ਲੰਮੀਆਂ ਪੁਲਾਂਘਾਂ ਪੁੱਟ ਰਹੇ ਪੰਜਾਬ ਦੀ ਖੁਸ਼ਹਾਲੀ ਨੂੰ ਉਦਯੋਗੀਕਰਨ ਆਧਾਰਿਤ ਨਵੇਂ ਪੰਜਾਬ ਵਿੱਚ ਤਬਦੀਲ ਕਰਨ ਦਾ ਇੱਕ ਸੁਨਹਿਰੀ ਮੌਕਾ ਹੈ। ਇਹ ਅੱਤਵਾਦ ਦੇ ਦੌਰ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਵਾਲਾ ਪੰਜਾਬ ਹੈ। 1995 ਦੇ ਲਾਗੇ ਬੰਨੇ ਜਦੋਂ ਕਤਲੋ ਗਾਰਤ ਦਾ ਦੌਰ ਖਤਮ ਹੁੰਦਾ ਹੈ ਤਾਂ ਪੰਜਾਬ ਇੱਕ ਐਸਾ ਪੰਜਾਬ ਹੈ ਜਿਸ ਦੀ ਵਪਾਰਕ ਪਿੱਠ ਭੂਮੀ ਵਾਲੀ ਮਿਡਲ ਕਲਾਸ ਨਾ ਸਿਰਫ ਅਸੁਰੱਖਿਅਤ ਹੈ, ਸਗੋਂ ਧਰਮ ਤੇ ਭਾਸ਼ਾ ਦੇ ਮਸਲਿਆਂ ਵਿੱਚ ਉਲਝ ਕੇ ਇੱਕ ਆਇਡੈਂਟਿਟੀ ਕ੍ਰਾਈਸਿਸ ਦਾ ਸ਼ਿਕਾਰ ਵੀ ਹੈ। ਤੇ ਪੰਜਾਬ ਦੀ ਕਿਸਾਨੀ ਖੁਸ਼ਹਾਲੀ ਚੋਂ ਨਿਕਲੀ ਹੋਈ ਮੱਧ ਵਰਗ, ਜਿਸ ਦੀ ਸਾਰੀ ਪੜ੍ਹਾਈ ਲਿਖਾਈ ਜਾਂ ਸਿੱਖਿਆ ਸਿਖਲਾਈ ਪੜ੍ਹ ਕੇ ਸਰਕਾਰੀ ਨੌਕਰੀਆਂ ਵਾਲੇ ਰੁਜ਼ਗਾਰ ਖੇਤਰ ਵਿੱਚ ਖਪਤ ਹੋਣ ਦੀ ਹੈ, ਉਸ ਕੋਲ ਭਵਿੱਖ ਦੇ ਬਹੁਤ ਸਾਰੇ ਰਾਹ ਬੰਦ ਪ੍ਰਤੀਤ ਹੁੰਦੇ ਹਨ, ਕਿਉਂਕਿ ਸਰਕਾਰੀ ਨੌਕਰੀਆਂ ਪਹਿਲਾਂ ਹੀ ਖੜੋਤ ਦੀ ਅਵਸਥਾ ਵਿੱਚ ਹਨ ਤੇ ਸਿਹਤ ਤੇ ਸਿੱਖਿਆ ਸੰਸਥਾਵਾਂ ਦੀ ਟੁੱਟ ਭੱਜ ਤੇ ਸਿਆਸੀ ਨਿੱਸਲਤਾ ਨੇ ਇਹਨਾਂ ਖੇਤਰਾਂ ਨੂੰ ਪੰਜਾਬ ਦੇ ਸਿਆਸਤਦਾਨਾਂ ਦੀਆਂ ਪ੍ਰਾਥਮਿਕਤਾਵਾਂ ਵਿੱਚੋਂ ਖਾਰਜ ਕਰ ਦਿੱਤਾ ਹੈ। ਇੱਥੇ ਇਸ ਗੱਲ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ ਕਿ ਇਸ ਸਭ ਕਾਸੇ ਦੌਰਾਨ ਵੀ ਪ੍ਰਵਾਸ ਹੋ ਰਿਹਾ ਹੈ, ਜਿਸ ਦਾ ਕੇਂਦਰ ਬਿੰਦੂ ਦੁਆਬਾ ਹੈ। ਪਰ ਉਹ ਪ੍ਰਵਾਸ ਇੱਕ ਤਾਂ ਬਹੁਤ ਥੋੜ੍ਹੀ ਗਿਣਤੀ ਵਿੱਚ ਹੋ ਰਿਹਾ ਹੈ ਤੇ ਦੂਸਰਾ ਉਸ ਪ੍ਰਵਾਸ ਵਿੱਚ ਮਿਡਲ ਕਲਾਸ ਦੀ ਸ਼ਮੂਲੀਅਤ ਬਹੁਤ ਘੱਟ ਹੈ। ਉਸ ਵਿੱਚ ਇੱਕ ਵੱਡੀ ਬਹੁਗਿਣਤੀ ਗੈਰ ਸਿੱਖਿਅਤ, ਗੈਰ ਹੁਨਰਮੰਦ ਕਾਮਿਆਂ ਦੀ ਹੈ। 1966 ਤੋਂ ਬਾਅਦ ਜਦੋਂ ਪੰਜਾਬ ਭੂਗੋਲਕ ਅਤੇ ਸਿਆਸੀ ਤੌਰ ਤੇ ਹੁਣ ਵਾਲੇ ਸਰੂਪ ਵਿੱਚ ਆਉਂਦਾ ਹੈ, ਉਦੋਂ ਤੋਂ ਲੈ ਕੇ 1995 ਨੂੰ ਸਹਿਜੇ ਹੀ ਇੱਕ ਮੱਧ ਬਿੰਦੂ ਵਜੋਂ ਲਿਆ ਜਾ ਸਕਦਾ ਹੈ, ਨਾ ਸਿਰਫ ਵਰ੍ਹਿਆਂ ਵਿੱਚ, ਸਗੋਂ ਪੰਜਾਬ ਵਿੱਚ ਹੋ ਰਹੀ ਸਮਾਜਿਕ, ਸਿਆਸੀ ਤੇ ਆਰਥਿਕ ਟੁੱਟ ਭੱਜ ਦੇ ਆਧਾਰ ਉੱਤੇ ਵੀ। ਉਸ ਤੋਂ ਅਗਲੇ ਦੌਰ ਵਿੱਚ ਪੰਜਾਬ ਦੇ ਹਾਲਾਤ ਕੁਝ ਹੋਰ ਕਰਵਟ ਲੈਂਦੇ ਹਨ, ਜੋ ਕਿ ਦਿਖਣ ਵਿੱਚ ਬੇਹੱਦ ਹੌਲੀ ਰਫ਼ਤਾਰ ਨਜ਼ਰ ਆਉਂਦੇ ਹਨ, ਪਰ ਇਸ ਰਫ਼ਤਾਰ ਨੇ ਅਗਾਂਹ ਜਾ ਕੇ ਬੜੀ ਤੇਜ਼ ਗਤੀ ਫੜਨੀ ਹੈ। ਇਸ ਬਾਰੇ ਗੱਲ ਆਪਾਂ ਅਗਲੇ ਕਾਲਮ ਵਿੱਚ ਕਰਾਂਗੇ। ਰੱਬ ਰਾਖਾ।